ਇੰਨੀ ਠੰਡ ਹੋਈ ਪਈ ਤਾਂ ਨਾ ਜ਼ੁਕਾਮ ਲੱਗਿਆ ਪਿਆ ਹੈਗਾ। ਹਾਏ, ਠੰਡ ਕਿੰਨੀ ਹੈ, ਬਾਹਲੀ ਠੰਡ ਹੋਈ ਪਈ ਹੈਗੀ। ਅੱਜ ਤੇ ਨਲੀ ਲੱਗੀ ਪਈ ਆ। ਬੀਬੀ ਪਤਾ ਨਹੀਂ ਕਿੱਧਰ ਭੱਗ ਗਈ। ਬੀਬੀ ਨੂੰ ਆਏ ਨੀ ਮੈਂ ਕੰਮ ਕਰ ਲਾ, ਕੋਲੇ ਕੱਛ ਦੀ ਤੁਰੀ ਫਿਰਦੀ ਆ, ਪਤਾ ਨਹੀਂ ਕਿੱਧਰ ਗਈ ਹੈਗੀ। ਕੀ ਜਾਂਦੀ ਹੈਗੀ। ਨਹੀਂ ਬੀਬੀ, ਕਿੱਧਰ ਗਈ ਸੀ ਤੂੰ?
ਨੀ ਵਾਹਿਗੁਰੂ, ਨੀ ਆਹ ਕਮਲੀ ਨੇ ਕਿੱਥੋਂ ਲਹੂ ਪੀਤਾ ਨੀ ਸਾਡਾ। ਨੀ ਹੁਣ ਤਾਂ ਪਾਲੇ ਦੀ ਖਾਦੇ ਲਾ ਦੇ। ਨੀ ਦੋ ਦੋ ਤਾਂ ਸ਼ੌਲ ਲਈ ਬੈਠੀ, ਇੱਕ ਚੁੰਨੀ ਹੋ ਗਈ, ਇੱਕ ਸ਼ੌਲ ਹੋ ਗਿਆ।
ਮੰਮੀ, ਤੈਨੂੰ ਕੀ ਪਤਾ ਠੰਡ ਲੱਗੀ ਜਾਂਦੀ ਆ ਮੈਨੂੰ।
ਤੈਨੂੰ ਥੋੜੀ ਜ਼ਿਆਦਾ ਨੀ ਠੰਡ ਲੱਗਦੀ ਹੈਗੀ?
ਨਾ, ਤੈਨੂੰ ਬੜਾ ਪਤਾ ਹੈਗਾ ਠੰਡ ਹੈਗੀ ਆ।
ਨੀ ਬਾ, ਦੋ ਤਾਂ ਰਜਾਈਆਂ ਲੈ ਲੂ ਰਾਤ ਨੂੰ, ਦੋ ਦੋ ਕੁੜਤੀਆਂ ਤਿੰਨ ਤਿੰਨ ਪਾ ਲੂਗੀ। ਨੀ ਇਹ ਕਮਲੀ ਸਾਡੇ ਪੱਲੇ ਹੀ ਪਾਉਣੀ ਸੀਗੀ। ਨੀ ਇਹਨੇ ਤਾਂ ਲਹੂ ਪੀ ਲਿਆ। ਕੁੜੇ ਵੀਰ, ਲਾ ਦੇ, ਧੁੱਪ ਚੜੀ ਪਈ ਐ।
ਬੀਬੀ, ਠੰਡ ਲੱਗਦੀ ਹੈਗੀ, ਮੈਂ ਤਾਂ ਐਂ ਕਹਿੰਦੀ ਸੀ ਮੈਨੂੰ ਰਜਾਈ ਲਿਆ ਦੇ।
ਨੀ ਬਾ, ਤੈਨੂੰ ਸ਼ਰਮ ਨਹੀਂ ਆਉਂਦੀ? ਵਿਹੜੇ ਦੇ ਵਿੱਚ ਰਜਾਈ ਲੈ ਕੇ ਪਵੇਂਗੀ ਤੂੰ?
ਲੈ ਫੇਰ ਕੀ ਹੁੰਦਾ ਗਾ, ਹੁਣ ਪੈਂਦੀ ਆ ਲੋਕ ਰਜਾਈ ਲੈ ਕੇ।
ਰਜਾਈ ਟਾਈਮ ਤੇ ਹੁੰਦੀ ਐ, ਰਾਤ ਨੂੰ ਅਗਲਾ ਰਜਾਈ ਲੈਂਦਾ ਹੈ, ਦਿਨੇ ਧੁੱਪੇ ਨਹੀਂ ਰਜਾਈ ਲੈਂਦਾ। ਆਹ ਦੇਖ ਲੈ, ਨਲੀ ਪੂੰਝ ਪੂੰਝ ਕੇ ਸਾਰੀ
ਮੰਮੀ, ਜ਼ੁਕਾਮ ਲੱਗਿਆ ਪਿਆ ਬੀਬੀ, ਕਿ ਤੈਨੂੰ ਬੜਾ ਪਤਾ ਹੈਗਾ।
ਤੈਨੂੰ ਕਿਸੇ ਵੇਲੇ ਹਟਿਆ ਵੀ ਬਾਰਾਂ ਮਹੀਨੇ ਤੀਹ ਦਿਨ ਤੈਨੂੰ ਜ਼ੁਕਾਮ ਹੀ ਲੱਗਿਆ ਰਹਿੰਦਾ ਹੈ।
ਚੰਗਾ ਫਿਰ ਮੈਨੂੰ ਚਾਹ ਲਿਆ ਦੇ, ਚਾਹ ਬਣਾ ਕੇ ਦੇ, ਚਾਹ ਪੀ ਲਈ।
ਮੈਂ ਤੈਨੂੰ ਚਾਹ ਲਿਆ ਕੇ ਦੇਵਾਂ ਹੈ? ਤੈਨੂੰ ਮਾੜੀ ਮੋਟੀ ਸੰਗ ਆਉਣੀ ਚਾਹੀਦੀ ਹੈ। ਅੱਛਾ
ਲੈ, ਤੇ ਸੰਗ ਵਾਲੀ ਕੀ ਗੱਲ ਆ, ਚਾਹ ਹੀ ਕਿਹਾ ਸੀ ਨਾ, ਤੂੰ ਪੀ ਲਈ ਘੁੱਟ।
ਨਾ, ਮੈਂ ਤਾਂ ਪੀਂਦੀ ਨਹੀਂ, ਮੈਂ ਤਾਂ ਆਥਣ ਵਾਸਤੇ ਨਾ ਸਬਜ਼ੀ ਲਿਆਉਣੀ ਆ। ਤੂੰ ਮਾੜਾ ਮੋਟਾ ਨਾ ਕੰਮ ਸਾਰਾ ਪਿਆ, ਕੰਮ ਕਰ ਲੈ, ਸ਼ਰਮ ਮੰਨਿਆ ਕਰ ਮਾੜੀ ਮੋਟੀ।
ਮੈਂ ਕੰਮ ਕਰ ਲਾਂ?
ਕਿ ਹੋਰ ਕੌਣ ਕਰੂਗਾ?
ਠੰਡ ਲੱਗਦੀ ਆ, ਮੈਥੋਂ ਨੀ ਕੰਮ ਹੁੰਦਾਗਾ।
ਤੈਨੂੰ ਤਾਂ ਠੰਡ ਲੱਗਦੀ ਹੈ ਤੇ ਮੈਨੂੰ ਨਹੀਂ ਲੱਗਦੀ ਠੰਡ? ਮੈਥੋਂ ਬੁੜੀ ਤੋਂ ਤੂੰ ਚਾਹਾਂ ਰੋਟੀਆਂ ਮੰਗਦੀ ਐ।
ਨਹੀਂ ਬੀਬੀ, ਤੈਨੂੰ ਠੰਡ ਨੀ ਲੱਗਦੀ, ਤੂੰ ਫਿਰ ਐਵੇਂ ਖਾਂਦੀ ਪੀਂਦੀ ਆ ਨਾ ਤਾਂ ਕਰਕੇ।
ਤੇ ਤੂੰ ਕਿਹੜਾ ਖਾਂਦੀ ਨਹੀਂ? ਤੂੰ ਤੂੰ ਤਾਂ ਮੇਰੇ ਨਾਲ ਜ਼ਿਆਦਾ ਖਾਂਦੀ ਐ।
ਨਹੀਂ ਬੀਬੀ, ਮੈਨੂੰ ਠੰਡ ਲੱਗਦੀ ਆ, ਤੂੰ ਮੰਨਿਆ ਕਰ, ਮੈਂ ਘਰੇ ਵੀ ਨਹੀਂ ਕਰ ਦਿੰਦੀ ਸੀਗੀ।
ਘਰੇ ਤਾਂ ਤੂੰ ਨਾ ਕਰੇ, ਇੱਥੇ ਤਾਂ ਤੈਨੂੰ ਕਰਨਾ ਪਊਗਾ। ਤੂੰ ਮੈਂ ਸਬਜ਼ੀ ਲਿਆਉਣੀ ਆ ਤੇ ਤੂੰ ਕੰਮ ਕਰ ਲੈ। ਤੂੰ ਨਾ ਮੇਰਾ ਤਾਂ ਤੂੰ ਬਾਹਲਾ ਲਹੂ ਪੀ ਲਿਆ, ਥੋੜਾ ਨਹੀਂ ਪੀਤਾ। ਇਹ ਕਮਲੀ ਸਾਡੇ ਪੱਲੇ ਹੀ ਪਾਉਣੀ ਸੀਗੀ।
ਇਹ ਕੀ ਗੱਲ ਆ, ਮੈਂ ਕੀ ਕਹਿ ਤੈਨੂੰ? ਲੱਗਿਆ ਪਿਆ ਬੀਬੀ, ਕੋਈ ਦਵਾਈ ਲਿਆ ਦੇ।
ਤੈਨੂੰ ਤਾਂ ਜ਼ੁਕਾਮ ਲੱਗਿਆ ਹੀ ਰਹਿੰਦਾ ਹੈ। ਕਿਵੇਂ ਮੁਸਕ ਮਾਰੀ ਜਾਂਦੀ ਐ, ਇਹਨੂੰ ਧੋ ਲਿਆ ਕਰ ਲੀਰ ਜੀ ਨੂੰ।
ਨਾ ਤੁਹਾਨੂੰ ਇਹਨੂੰ ਕੀ ਲੱਗਿਆਗਾ? ਉਹ ਮਕਾਈ ਨਹੀਂ ਤੂੰ ਤਾਂ।
ਸਾਰਾ ਦਿਨ ਤਾਂ ਨਲੀਆਂ ਨਾਲ ਲਿਪੀ ਰ- ਰੱਖਦੀ ਐ ਇਹਨੂੰ। ਕਿਸੇ ਵੇਲੇ ਤੈਨੂੰ ਜ਼ੁਕਾਮ ਹਟਿਆ ਵੀ ਐ? ਨਾ ਇਹ ਪਾਣੀ ਤੱਤਾ ਪਿਆ, ਨਹਾ ਲੈ ਖੜੀ ਹੋ ਕੇ।
ਹਾਏ, ਮਰ ਜੂ ਮੈਂ ਨਾ ਤਾਂ ਮੈਂ ਨਹੀਂ ਨਹਾਉਂਦੀ ਨਹਾਉਂਦੀ।
ਲੈ ਦੇਖ ਲੈ, ਮੈਂ ਨਹੀਂ ਆ ਕੇ ਨਹਾਉਂਦੀ ਨੀ, ਮੁਸਕ ਮਾਰਦੀ ਐ ਬੋਕ ਵਰਗੀ।
ਕੋਈ ਨਾ ਮਾਰੀ ਜਾਂਦੀ, ਤੂੰ ਨਾ ਬੈਠ ਮੇਰੇ ਕੋਲ, ਮੁਸਕ ਮਾਰਦੀ ਆ ਤਾਂ ਜਾ ਵਗ ਜਾ ਤੂੰ।
ਮੈਂ ਤਾਂ ਸਬਜ਼ੀ ਲਿਆਉਣੀ ਆ।
ਆਥਣ ਵਾਸਤੇ।
ਬੀਬੀ ਮੈਨੂੰ ਵੀ ਲੈ ਜਾ। ਕਿੱਥੇ ਖੇਤ ਜਾਂਦੀ ਆ?
ਹਾਂ, ਖੇਤ ਜਾਨੀ ਆ।
ਮੈਨੂੰ ਵੀ ਲੈ ਜਾ ਬੀਬੀ ਬਣ ਕੇ।
ਨਾ, ਮੈਂ ਨਹੀਂ ਜਾਂਦੀ, ਉੱਥੇ ਜਲੂਸ ਕੱਢੇਂਗੀ।
ਨਹੀਂ ਕੱਢਦੀ ਮੈਂ ਤਾਂ ਬਾਗ ਚੱਲਦੀ, ਮੈਂ ਇਕੱਲੀ ਘਰੇ ਕੀ ਕਰੂੰਗੀ, ਮੈਨੂੰ ਲੈ ਚੱਲ।
ਨਾ ਨਾ, ਮੈਂ ਨਹੀਂ ਲੈ ਕੇ ਜਾਂਦੀ, ਘਰੇ ਰਹਿ, ਇੱਥੇ ਕੰਮ ਧੰਦਾ ਕਰ ਲਈ। ਨਹਾ ਲੈ, ਮੁਸਕ ਕਿਵੇਂ ਮਾਰੀ ਜਾਂਦੀ ਹੈ।
ਬੀਬੀ ਬਣ ਕੇ ਲੈ ਜਾ ਨਾਲ।
ਨਾ, ਮੈਂ ਨਹੀਂ ਜਾਂਦੀ, ਇੱਥੇ ਬੈਠ। ਨਾ, ਮੈਂ ਨਹੀਂ ਨਾ, ਮੈਂ ਨਹੀਂ ਲੈ ਕੇ ਜਾਂਦੀ, ਇੱਥੇ ਬੈਠ।
ਮੈਂ ਘਰੇ ਕੀ ਕਰੂੰਗੀ, ਲੈ ਜਾ ਮੈਨੂੰ। ਬੀਬੀ ਤਾਂ ਕਾਗਾ ਤਾਂ ਮਾਰਦੀ ਆ, ਨਹੀਂ ਲੈ ਕੇ ਜਾਣਾ ਤੂੰ ਨਾ ਲੈ ਕੇ ਜਾ।
ਧੱਕੇ ਮਾਰਨੇ ਜੇ ਤੂੰ ਆਖੇ ਨੀ ਲੱਗਦੀ। ਤੂੰ ਨਾਲ ਤਾਂ ਕੰਮ ਕਰ ਲੈ, ਨਾਲ ਨਹਾ ਲੈ ਵੀਰਾ, ਮੁਸਕ ਮਾਰੀ ਜਾਂਦੀ। ਮੇਰੇ ਮਗਰ ਨਾ ਆਊ ਜੀ ਤੇ ਮੈਂ ਨਾ ਛਿੱਤਰਾਂ ਨਾਲ ਤੈਨੂੰ ਡਹੀ ਜਾਊਂਗੀ।
ਮੈਂ ਨਹੀਂ ਮੈਂ ਨਾ ਕਰ ਬੀਬੀ, ਲੈ ਜਾ ਮੈਂ ਬੀਬੀ ਬਣ ਕੇ।
ਨਾ, ਮੈਂ ਨਹੀਂ ਲੈ ਕੇ ਜਾਂਦੀ, ਮੈਂ ਸਬਜ਼ੀ ਲਿਆਉਣੀ ਆਥਣ ਵਾਸਤੇ।
ਬੀਬੀ ਬਣ ਕੇ ਲੈ ਜਾ ਮੇਰੇ ਨਾਲ।
ਨਾ, ਮੈਂ ਨਹੀਂ ਜਾਂਦੀ, ਮੈਂ ਤੈਨੂੰ ਕਹਿਤਾ ਨਾ ਵੀ ਇੱਥੇ ਬਹਿ ਜਾ।
ਚੰਗਾ ਐਂ ਕਿਉਂ ਕਰਦੀ ਇੰਨੀ ਆ, ਜਾ ਵਗ ਜਾ।
ਮੇਰੇ ਮਗਰ ਨਾ ਆਊ ਜੀ, ਕਿਤੇ ਛਿੱਤਰ ਖਾਏਂਗੀ ਫਿਰ ਮੈਥੋਂ।
ਨਹੀਂ ਆਉਂਦੀ ਤੇਰੇ ਮਗਰ ਮੈਂ, ਲੈ ਦੱਸ।
ਲਹੂ ਨਹੀਂ ਪੀ ਲਿਆ ਇਹਨੇ।
ਨਾ ਬੁੜੀ ਜੀ ਨੀ ਮਾਣ ਹੈਗੀ, ਲੈ ਦੱਸ ਕਿਵੇਂ ਧੱਕੇ ਮਾਰਦੀ ਹੈਗੀ। ਤਾਂ ਇਹਨੂੰ ਕਿਹੜਾ ਪਤਾ ਲੱਗੂ ਮੈਂ ਵਗ ਹੀ ਜਾਊਂਗੀ, ਵਗ ਜਾਂਦੇ ਕੋਈ ਨਾ, ਇਹਦੇ ਮਗਰ ਹੀ ਜਾਊਂ ਮੈਂ। ਤਾਂ ਨਲੀ ਨਾ ਲਹੂ ਪੀ ਰੱਖਾ ਹੈ, ਕਿਸੇ ਵੇਲੇ ਨਹੀਂ ਮਿਲਦਾ ਇਹਨੂੰ। ਇੱਕ ਵਾਰ ਰੱਬ ਦੇਖ ਲੈ ਵੀ ਤੂੰ ਕਰੜੀ ਧੁੱਪ ਕੱਢ ਲੈ। ਹਾਏ ਦੇਖਾਂ ਮਰ ਗਈ, ਮੈਂ ਨਾਲ ਹੀ ਵਗ ਜੂੰਗੀ ਮੈਂ। ਮੈਂ ਕਿਹੜਾ ਫਿਰ ਟਿਕਦੀ ਆ ਇੱਥੇ। ਵੀ ਉਹ ਗਈ, ਉਹ ਜਾਂਦੀ ਆ ਨਾ, ਮੈਂ ਵੀ ਵਗ ਹੀ ਜਾਂਦੀ ਆ। ਦੇਖ ਲੈ ਕੱਲੀ ਜਾਂਦੀ ਹੈਗੀ, ਮੈਂ ਵੀ ਜਾਂਦੀ ਆ। ਲੈ ਜਾ ਲੈ ਜਾ, ਲੜੂਗੀ ਫਿਰ ਕੁੱਟੂਗੀ ਉੱਥੇ ਮੈਨੂੰ ਮੈਂ ਸੋਨਾ ਹੀ। ਹੋਰ ਖੈਰ ਪਤਾ ਬੀਬੀ ਛਟੀ ਨਾ ਕੁੱਟੇ ਮੈਨੂੰ। ਬੀਬੀ ਤਾਂ ਉਹੀ ਨਾ ਬਸ ਨਾ ਭੜਕੀ ਰਹਿੰਦੀ ਆ। ਚੁੰਨੀ ਲੈ ਜਾ, ਲੈ ਜਾ। ਇਹ ਤਾਂ ਨਲੀ ਵਾਲੀ ਲੱਗੀ ਜਾਂਦੀ ਆ ਤਾਂ ਬੀਬੀ ਕੋਲ। ਬੀਬੀ ਨੂੰ ਕਿਹੜਾ ਪਤਾ ਲੱਗੂ, ਪਹੁੰਚ ਗਈ ਹੋਊ ਬੀਬੀ ਤਾਂ। ਵੇਖੀ ਲਿਆ ਸੋਹਣਾ ਲੱਗਦਾ ਨਾ। ਇਹ ਤਾਂ ਕੁੱਟੂਗੀ, ਕੁੱਟੂਗੀ ਆਈ ਲੈ ਜਾਂਦੀ ਆ। ਬੀਬੀ ਕੁੱਟਣ ਲੱਗੀ ਫਿਰ ਬੀਬੀ ਦੇ ਅੱਖ 'ਚ ਦੇ ਦੂੰਗੀ। ਉਹ ਫਿਰਦੀ ਆ ਬੀਬੀ, ਬੀਬੀ ਕੋਲੇ ਜਾਂਦੀ ਆ। ਬੀਬੀਏ, ਬੀਬੀ ਕੋਲੇ ਉਹ ਜਾਂਦੀ, ਸੁਣਦੀ ਨੀ, ਉਹ ਬੈਠੀ ਹੈਗੀ। ਹਾਈ ਤਾਰਾਂ ਨੇ ਖੰਡਿਆ। ਉਹ ਦੇਖ ਲੈ ਬੀਬੀ ਜਮਾ ਨੀ ਗੱਲ ਸੁਣਦੀ। ਉਹ ਸੇ ਬੀਬੀ। ਹਾਏ ਕੁੱਟੇ ਵੀ ਨਾ ਕਿਤੇ, ਬੀਬੀ ਝਾਕੀ ਜਾਂਦੀ ਹੈ ਕੋਲ ਕੋਲ। ਅੱਛਾ ਹਾਏ ਕਿੰਨਾ ਸੋਹਣਾ ਦੇਖੀ ਜਾਂਦੀ ਹੈ, ਦੇਖੀ ਜਾਂਦੀ ਹੈ ਬੀਬੀ, ਮੈਨੂੰ ਲੱਗਦਾ ਕੁੱਟੂਗੀ ਮੈਨੂੰ। ਆਏ ਡਿੱਗ ਪਈ, ਆਏ ਕੱਪੜੇ ਗੰਦੇ ਹੋ ਗਏ ਮੇਰੇ। ਆਏ ਹਾਏ ਬੀਬੀ ਕੋਲ ਜਾਂਦੀ ਆ। ਹਜੇ ਰੋਕ।
ਸਬਜ਼ੀ ਜੋਗਰੀਆਂ ਤਾਂ ਆਈ ਜਾਣਗੀਆਂ। ਇਹਦੇ ਚ ਪਾ ਲੈਂਦੇ ਆ ਲਿਫਾਫੇ ਵਿੱਚ।
ਨਹੀਂ ਉਹ ਕਮਲੀ ਬੂ ਮਗਰੀ ਤੁਰੀ ਆ। ਨਹੀਂ ਇਹਨੂੰ ਕਹਿ ਤਾਂ ਮੇਰਾ ਕੁੜੇ, ਤੂੰ ਮਗਰੀ ਤੁਰੀ ਆਈ।
ਬੀਬੀ ਮੈਨੂੰ ਆਇਆ ਸੀ, ਮੈਂ ਕਿਹਾ ਕੋ- ਕੋਈ ਤੈਨੂੰ ਆ ਨਾ ਤੇ ਕੋਈ ਸਬਜ਼ੀ ਨਾ ਖੋ ਕੇ ਲੈ ਜੇ, ਮੈਂ ਤਾਂ ਆਈ ਸੀ।
ਨਹੀਂ ਸਬਜ਼ੀ ਖਾਣ ਨੂੰ ਮੈਂ ਕਿਹੜਾ ਨਿਆਣੀ ਸੀ?
ਕੁੱਟੀ ਬੀਬੀ, ਕੁੱਟੀ ਨਾ ਚੰਗਾ। ਹਟ ਜਾ ਹਜੇ ਦੇਖੀ, ਡੰਡਾ ਨਾ ਮਾਰੀ ਚੰਗਾ।
ਤੇ ਤੂੰ ਛਿੱਤਰ ਡੰਡੇ ਖਾਣ ਵਾਲੇ ਕਰਦੀ ਐ ਲੱਛਣ ਨਾ।
ਬੀਬੀ ਮੈਨੂੰ ਆਇਆ ਸੀ,
ਤੈਨੂੰ ਮੈਂ ਕਹਿ ਕੇ ਆਈ ਸੀ, ਮੈਂ ਕਿਹਾ ਤੂੰ ਮਗਰ ਨਾ ਆਈ, ਤੂੰ ਨਹਾ ਲਈ, ਕੰਮ ਕਰ ਲਈ, ਤੇ ਤੂੰ ਮੇਰੇ ਮਗਰ ਹੀ ਆ ਗਈ।
ਬੀਬੀ ਮੈਨੂੰ ਆਇਆ ਸੀ, ਮੈਂ ਕੋਈ ਤਾਂ ਸਬਜ਼ੀ ਨਾ ਖੋ ਕੇ ਲੈ ਜੇ, ਮੈਂ ਤਾਂ ਆ ਗਈ ਤੇਰੇ ਮਗਰ।
ਖੜ ਜਾ ਨੀ ਤੈਨੂੰ ਮੈਂ ਦੱਸ ਨਾ ਮੈਂ ਤੈਨੂੰ ਕੀ ਕਹਿੰਦੀ ਆ?
ਬੀਬੀ ਮਾਰੀ ਨਾ, ਮਾਰੀ ਬੀਬੀ, ਬੀਬੀ ਮਾਰੀ ਨਾ, ਮਾਰੀ ਨਾ ਬੀਬੀ ਬਣ ਕੇ।
ਤੇ ਫਿਰ ਤੂੰ ਡੰਡੇ ਖਾਵੇਂਗੀ ਹੁਣ। ਇਸ ਵੀ ਨਹਾ ਲਈ, ਤੂੰ ਕੰਮ ਕਰ ਲਈ ਘਰੇ।
ਬੀਬੀ ਦੁੱਧ ਤਾਂ ਠੰਡਾ ਹੋ ਗਿਆ ਸੀ, ਪਾਣੀ ਹੁਣ ਤੱਤਾ ਕਰਕੇ ਦੇ ਦੀ ਦੁਬਾਰਾ ਫਿਰ ਨਹਾ ਲੂੰਗੀ।
ਮੈਂ ਤੱਤਾ ਕਰਕੇ ਦੇਊਂ, ਸ਼ਰਮ ਮੰਨਿਆ ਕਰ ਮਾੜੀ ਮੋਟੀ। ਨਹੀਂ ਵਾਹ ਕਮਲੀ, ਇਹ ਸਾਡੇ ਪੱਲੇ ਪਾਉਣੀ ਸੀਗੀ। ਨਹੀਂ ਮੈਂ ਤਾਂ ਸਬਜ਼ੀ ਤੋੜਨ ਆਈ ਸੀ, ਇਹਨੇ ਤਾਂ ਲਹੂ ਪੀ ਲਿਆ। ਤੇ ਫਿਰ ਝਾਕੀ ਜਾਂਦੀਆਂ ਨੇ, ਤੂੰ ਡੰਡੇ ਖਾਣ ਵਾਲੇ ਕੰਮ ਕਰਦੀ ਐ ਤੂੰ।
ਦੇਖੀ ਬੁੜੀਆਂ, ਮੈਂ ਤਾਂ ਬੇਇੱਜ਼ਤੀ ਕਰੀ ਜਾਂਦੀ ਆ ਮਾਂ।
ਚੱਲ
ਬੀਬੀ ਐਂ ਕਦੋਂ ਕਰਦੀ ਨੀ, ਮੈਂ ਫੇਰ
ਚੱਲ ਤੂੰ, ਮੈਂ ਤੈਨੂੰ ਦੱਸ। ਨਹੀਂ ਲਹੂ ਪੀ ਲਿਆ, ਨਹੀਂ ਮਗਰੀ ਆ ਗਈ। ਨਹੀਂ
ਦੇਖੀ ਬੁੜੀਆਂ ਰੋਈ ਜਾਂਦੀਆਂ, ਮੈਂ ਨਹੀਂ ਜਾਂਦੀ ਹੁਣ, ਬੁੜੀਆਂ ਦੇਖੀ ਜਾਂਦੀਆਂ ਨੇ, ਉੱਥੇ ਕੁੱਟੀ ਜਾਂਦੀ ਆ।
ਨਾ ਬੁੜੀਆਂ ਦੇਖੀ ਜਾਂਦੀਆਂ ਤੈਨੂੰ, ਜੇ ਸ਼ਰਮ ਹੁੰਦੀ ਤੂੰ ਮੇਰੇ ਮਗਰ ਕੀ ਲੈਣ ਆਉਂਦੀ ਸੀ? ਮੈਂ ਤਾਂ ਸਬਜ਼ੀ ਲੈਣ ਆਈ ਸੀ।
ਮੈਂ ਮੈਂ ਹੁਣ ਜਾਂਦੀ ਨਹੀਂ, ਮੈਂ ਤਾਂ ਆ ਬੈਠੀ ਆਂ, ਜਾਂਦੀ ਨਹੀਂ।
ਇੱਧਰ ਚੱਲ ਚੱਲ। ਨੀ ਲਹੂ ਪੀ ਲਿਆ ਨੇ ਇਹਨੇ, ਸਿੱਧਰੀ ਨੇ ਆਖਿਆ ਨਹਾ ਲੈ, ਬੋਕ ਵਰਗੀ ਮੁਸਕ ਮਾਰੀ ਜਾਂਦੀ ਨੇ, ਇਹਨੇ ਲਹੂ ਪੀ ਲਿਆ ਇਹਨੇ ਸਾਡਾ।
ਬੀਬੀ ਫਿਰ ਤੂੰ ਮੈਨੂੰ ਧੱਕੇ ਕਾਹਤੋਂ ਮਾਰੀ ਜਾਂਦੀ ਆ, ਊਂ ਕਹਿ ਦੇ।
ਚੱਲ ਤੂੰ ਚੱਲ, ਤੈਨੂੰ ਘਰੇ ਜਾ ਕੇ ਦੱਸੂ ਮੈਂ। ਤੂੰ ਲਹੂ ਨਹੀਂ ਪੀ ਲਿਆ ਮੇਰਾ ਸਿੱਧਰੀ ਕਿ ਮੈਂ ਦੇਖ ਨੀ ਕਿਵੇਂ ਕੱਪੜੇ ਧੋਂਦੀ ਫਿਰਦੀ ਐ। ਨੀ ਆਹ ਕੀ ਕੁਛ ਲਾ ਰੱਖਿਆ, ਨੀ ਆਹ ਕੀ ਕੁਛ ਲਾ ਰੱਖਿਆ ਹੈ?
ਕੀ ਕੀਤਾ ਮੈਂ?
ਨੀ ਨਹਾਉਂਦੀ ਤਾਂ ਤੂੰ ਅੱਗੇ ਹੀ ਨਹੀਂ, ਨੀ ਸੜੀਏ।
ਆ ਤਾਂ ਮੈਂ ਡੰਡਲ ਲਈ ਸੀ, ਮੈਂ ਤੈਨੂੰ ਲੋੜ ਪੈ ਜੇ ਕਿਤੇ।
ਡੰਡਾ ਲੈ ਸੀ ਇਹੀ ਲਾ ਦੂੰ ਮੈਂ ਤੇਰੇ।
ਆਏ ਆਏ
ਤੂੰ ਲਹੂ ਨਹੀਂ ਪੀ ਲਿਆ ਤੂੰ। ਚੱਲ ਘਰੇ।
ਬੀਬੀ ਮਾਰਦੀ ਕਾਹਤੋਂ ਹੈਗੀ?
ਮੈਂ ਤੈਨੂੰ ਇੱਕ ਵਾਰੀ ਕਹਤਾ ਵੀ ਘਰੇ ਵਗ ਚੱਲ ਤੂੰ, ਉਹਦੇ ਜਲੂਸ ਨਾ ਕੱਢ, ਲੋਕ ਦੇਖੀ ਜਾਂਦੇ ਨੇ। ਚੱਲ ਤੁਰ,
ਬੀਬੀ ਤੂੰ ਵੀ ਦੇਖੀ ਸੋਹਣੀ ਆ, ਆਪਾਂ ਗੱਟਾ ਭਰ ਕੇ ਲੈ
ਸਿਰ ਚ ਪਾ ਲੈ ਤੂੰ, ਲੈ ਚੱਲੀਏ ਗੱਟਾ ਭਰ ਕੇ, ਜਲੂਸ ਨਾ ਕੱਢਿਆ ਕਰ। ਤੂੰ ਤਾਂ ਕਿ ਮੈਨੂੰ ਠੰਡ ਲੱਗਦੀ ਹੈ, ਤੇ ਹੁਣ ਨੀ ਤੈਨੂੰ ਠੰਡ ਲੱਗਦੀ? ਚੁੰਨੀ ਲੈ ਕੇ ਮੇਰੇ ਮਗਰ ਆ ਗਈ।
ਠੰਡ ਲੱਗਦੀ ਸੀ, ਮੈਂ ਕਿਹਾ ਫਿਰ ਬੀਬੀ ਕੁੱਟੂਗੀ ਉੱਥੇ, ਕੁੱਟਤਾ ਤੂੰ ਫੇਰ ਵੀ ਦਿੱਤਾ।
ਤੇ ਫਿਰ ਤੂੰ ਜਦੋਂ ਛਿੱਤਰ ਖਾਣ ਵਾਲੇ ਕਰਦੀ ਐ, ਕੁੱਟਾਂ ਨਾ ਮੈਂ ਹੋਰ ਕੀ ਕਰਾਂ?
ਤੇ ਮੈਂ ਵੀ ਖੇਤ ਦੇਖਣ ਆਈ ਸੀ, ਮੇਰਾ ਜੀਣ ਲੱਗਦਾ ਸੀ ਘਰੇ, ਮੈਂ ਕਿਹਾ ਚੱਲ
ਲੱਗਦਾ ਨਹੀਂ ਸੀ ਇਹਦਾ ਜੀ।
ਮੇਰੇ ਗੱਲ ਸਾਹ ਲੈ ਚੱਲਦੇ ਨੇ ਆਂਟੀ ਤਾਂ ਅੰਦਰ, ਆਂਟੀ ਨੂੰ ਬੜਾ ਪਤਾ ਲੱਗਦਾ ਗਾ।
ਨਹੀਂ ਤੂੰ ਬੱਸ ਕਰ ਨੀ ਸਿੱਧਰ ਗਏ, ਤੂੰ ਤਾਂ ਛਿੱਤਰ ਖਾਣੇ ਖਾਣੇ ਮੇਰੇ ਵੀ ਪਵਾਵੇਂਗੀ,
ਆਹ ਦੇ ਗੋਹੇ ਦਾ ਬੱਠਲ ਪਿਆ, ਮੈਨੂੰ ਚ ਕਰਨ ਨਾਲ ਚੱਲਦੀ ਆ।
ਸਿਰ ਚ ਪਾਵੇਂਗੀ। ਕੰਮ ਤਾਂ ਤੇਥੋਂ ਹੁੰਦਾ ਨੀ, ਨਹਾਉਂਦੀ ਤਾਂ ਤੂੰ ਅੱਗੇ ਹੀ ਨਹੀਂ ਆ। ਮੈਨੂੰ ਲੱਗਦਾ ਬੋਕਰ ਦੀ ਸੀਖ ਵੀ ਇਹਨਾਂ ਦੀ ਕੱਢੀ ਹੋਊ ਕਮਲੀ ਨੇ।
ਆ ਬੱਠਲ ਆ ਇਹਨਾਂ ਦੇ ਕਾਹਨੂੰ ਕੱਢੀ ਆ, ਉਹ ਉੱਥੇ ਪਈ ਸੀਗੀ।
ਫਿਰ ਉੱਥੋਂ ਚੱਕਦੀ ਤੂੰ ਸੋਹਣੀ ਲੱਗਦੀ ਐ। ਆ ਜਾ, ਲਹੂ ਨਾ ਪੀਆ ਕਰ ਤੂੰ ਮੇਰਾ। ਕਦੇ ਗੋਹਾ ਚੱਕ ਲਈਏ, ਕਦੇ ਮੈਟ ਚੱਕ ਲਈਏ, ਇਹੀ ਕੰਮ ਹੈ ਤੈਨੂੰ, ਹੋਰ ਵੀ ਕੋਈ?
ਨਹੀਂ, ਮੈਂ ਤਾਂ ਸਬਜ਼ੀ ਲੈਣ ਗਈ ਸੀ, ਇਹਨੇ ਕਮਲੀ ਨੇ ਲਹੂ ਪੀ ਨਹੀਂ ਮਾ ਨਹੀਂ ਮਾਰੀ।
ਤੇ ਮੈਂ ਕੀ ਕਹਤਾ? ਮੈਂ ਕੁਛ ਨਹੀਂ ਕਿਹਾ, ਤੂੰ ਮੈਨੂੰ ਆਪ ਹੀ ਤੂੰ ਕੁੱਟਿਆ ਤਾਂ ਮੈਨੂੰ ਹੀ ਗਈ ਜਾਂਦੀ ਹੈਗੀ।
ਲਹੂ ਪੀ ਲਿਆ ਨਹੀਂ ਮੇਰਾ। ਮੈਂ ਤਾਂ ਤੈਨੂੰ ਐਂ ਛੱਡ ਕੇ ਗਈ ਸੀ ਆ, ਨਾਲ ਤਾਂ ਲੀਰ ਜੀ ਚੋਂ ਬੋਕ ਵਰਗੀ ਮੁਸਕ ਆਉਂਦੀ ਹੈ, ਨਾਲੇ ਤੇਰੇ ਚੋਂ ਆਉਂਦੀ ਹੈ। ਮੈਂ ਕਿਹਾ ਪਾਣੀ ਤੱਤਾ ਕਰਕੇ ਗਈ ਸੀ, ਮੈਂ ਕਿਹਾ ਨਹਾ ਲੂਗੀ।
ਹਾਂ ਬੀਬੀ, ਖੁਸ਼ਬੂ ਆਉਂਦੀ ਇਹਦੇ ਚ।
ਆਉਂਦੀ ਆ ਖੁਸ਼ਬੂ ਸੜੇ ਹਾਣ।
ਚੰਗਾ ਬੀਬੀ, ਮੈਨੂੰ ਪਾਣੀ ਤਾਂ ਲਿਆ ਦੇ ਫਿਰ।
ਤੂੰ ਤਾਂ ਕੀ ਦੇਣਾ ਸੀ ਬੀਬੀ ਨੂੰ? ਮੈਂ ਲਿਆ ਕੇ ਦੇਵਾਂ ਤੈਨੂੰ ਪਾਣੀ ਹੈ?
ਤੇ ਕੋਈ ਨਹੀਂ ਫਿਰ, ਉਹਦੇ ਚ ਤੂੰ ਵੀ ਪੀ ਲਈ, ਅੱਧਾ ਮੈਂ ਪੀ ਲਊ, ਅੱਧਾ ਤੂੰ ਪੀ ਲਈ। ਜਾਂ ਪਾਣੀ ਲਿਆ ਕੇ ਦੇਂਗੀ ਬੀਬੀ? ਹੁਣੇ ਠੰਡ ਲੱਗੀ ਜਾਂਦੀ ਹੈ ਮੈਨੂੰ, ਪਾਣੀ ਲਿਆ ਦੇ।
ਮੇਰੇ ਮਗਰ ਜਾਣ ਵਾਰ ਤਾਂ ਤੈਨੂੰ ਠੰਡ ਨਹੀਂ ਲੱਗੀ, ਉਹ ਤਾਂ ਲੈ ਘੜੀਸ ਦੀ ਚੁੰਨੀ ਮੇਰੇ ਮਗਰ ਭੱਜ ਗਈ ਤੇ ਹੁਣ ਤੈਨੂੰ ਠੰਡ ਲੱਗਦੀ ਹੈ ਘਰੇ ਆ ਕੇ ਹੈ।
ਤੂੰ ਬੀਬੀ ਗੱਲਾਂ ਨਾ ਮਾਰ ਜਾ, ਮੈਨੂੰ ਪਾਣੀ ਲਿਆ ਦੇ, ਨਾਲ ਚਾਹ ਕਰ ਲਈ ਘੁੱਟ।
ਮੈਂ ਕਰਕੇ ਲਿਆ ਕੇ ਦਊਂ ਤੈਨੂੰ ਚਾਹ? ਨਹੀਂ, ਲਹੂ ਪੀ ਲਿਆ ਨੇ ਮੇਰਾ ਤਾਂ ਕਮਲੀ ਨੇ।
ਚਲ ਲਿਆ ਦੇ।
ਮੈਂ ਤਾਂ ਸਬਜ਼ੀ ਧਰਦੀ ਹਾਂ, ਲਿਆ ਕੇ ਦੇ ਇਹਨੂੰ ਪਾਣੀ।
ਮੈਂ ਤਾਂ ਪੈਣੀ ਆ, ਪੈਣੀ ਆ। ਚੱਲ ਮੈਨੂੰ ਚਾਹ ਬਣਾ ਦੇ ਜਾਂ ਘੁੱਟ, ਮੈਂ ਪੈਣੀ ਆ।
ਬਣਾ ਦੀ ਇਹਨੂੰ ਚਾਹ, ਦੇਖ ਲੈ ਬੋਲਦੀ।